ਪੈਣਾ।
ਮੈਂ ਕਿਹਾ ਮਾਂ ਸਦਕੇ ਲੈ ਕੁੜੇ, ਲਿਆ ਕੁੜੇ, ਲ- ਪੀੜ੍ਹੀ ਕਰ ਲੱਗੇ ਹੈ, ਲਾਓ ਕੁੜੇ ਫੁਲਕਾ।
ਲੰਬੜਦਾਰ ਸਾਹਿਬ ਬੈਠੇ ਆ। ਚਾਚਾ ਜੀ, ਕੋਈ ਜਿੱਦਾਂ ਮਤਲਬ ਅੱਜ ਦੀਆਂ ਬੀਬੀਆਂ ਤੇ ਪੁਰਾਣੀਆਂ ਬੀਬੀਆਂ ਵਿੱਚ ਕੋਈ ਫਰਕ, ਇਦਾਂ ਦੀ ਗੱਲ ਸੁਣਾਓ।
ਬਹੁਤ ਫਰਕ ਆ ਮਹਾਰਾਜ। ਠੀਕ ਹੈ, ਤਾਂ ਰਿਸਪੈਕਟ ਆ ਆਪਾਂ ਤਾਂ ਸਾਰਿਆਂ ਦੀ ਕਰਦੇ ਆ, ਅੱਜ ਦੀਆਂ ਦੀ ਪੁਰਾਣੀਆਂ ਦੀ ਵੀ, ਲੇਕਿਨ ਫਰਕ ਬਹੁਤ ਆ।
ਕੀ ਫਰਕ ਆ?
ਜਿੱਦਾਂ ਪਹਿਲਾਂ ਵਿਆਹ ਹੁੰਦੇ ਸੀ ਨਾ, ਮਤਲਬ ਮੁੰਡੇ ਇਕੱਠੇ ਹੋ ਕੇ ਕਿਸੇ ਲੜਕੀ ਦਾ ਵਿਆਹ ਹੋਣਾ ਪਿੰਡ ਦੀ ਧੀ ਧਿਆਣੀ ਦਾ, ਤਾਂ ਸਿਆਣਿਆਂ ਨੇ ਕਹਿਣਾ ਚਲੋ ਵੀ ਮੁੰਡੇ ਮੰਜੇ ਇਕੱਠੇ ਕਰੋ।
ਹੂੰ।
ਉਹ ਮੁੰਡਿਆਂ ਨੇ ਮੰਜੇ ਇਕੱਠੇ ਕਰਨ ਚੱਲ ਜਾਣਾ। ਉਹ ਜਦੋਂ ਹਜੇ ਪਹਿਲੇ ਦੂਜੇ ਘਰ ਜਾਣਾ ਹਨਾ, ਕਿਸੇ ਨੇ ਕਹਿਣਾ ਚਾਚੀ। ਹੁਣ ਅੱਜ ਕੱਲ੍ਹ ਆਂਟੀ ਬਹੁਤ ਲੋਕ ਕਹਿੰਦੇ ਆ ਨਾ, ਹਰੇਕ ਨੂੰ ਹੀ ਆਂਟੀ, ਚਾਚੀ ਵੀ ਆਂਟੀ, ਮਾਮੀ ਵੀ ਆਂਟੀ, ਤਾਈ ਵੀ ਆਂਟੀ, ਭੂਆ ਵੀ, ਮਾਸੀ ਵੀ ਆਂਟੀ, ਸਾਰੀਆਂ ਹੀ ਆਂਟੀਆਂ ਹੈ ਨਾ।
ਬਲੈਤ ਵਾਲਾ ਕੰਮ।
ਆਹੋ, ਐਵੇਂ ਹੀ ਬਲੈਤ ਬਲੂਤ ਕਾਹਦੀ ਹਨਾ। ਤੇ ਮਤਲਬ ਅੱਗੇ ਲੋਕ ਚਾਚੀ ਜੀ, ਤਾਈ ਜੀ, ਮਤਲਬ ਮਾਸੀ ਜੀ, ਭੂਆ ਜੀ ਕਹਿ ਕੇ ਬੁਲਾਉਂਦੇ ਹੁੰਦੇ ਸੀ, ਭੈਣ ਜੀ ਕਹਿ ਕੇ ਬੁਲਾਉਂਦੇ ਸੀ। ਉਹ ਜਦੋਂ ਨਾ ਉਹ ਚਾਚੀ ਕੀ ਬਣਾਇਆ ਆ, ਚਾਚੀ ਨੇ ਕਹਿਣਾ ਆਲੂ ਗਾਜਰਾਂ ਬਣਾਈਆਂ ਆ। ਉਹ ਸਾਡੇ ਵਰਗੇ ਨੇ ਉੱਥੇ ਲਾ ਲਿਆ ਚਾ ਮੈਂ ਉਹ ਆ ਜਾਓ, ਰੁਕ ਜਾਓ ਓਏ, ਗਾਂਹ ਜਾਂਦੇ ਫੇਰ ਚਾਚੀ ਦੀਆਂ ਆਲੂ ਗਾਜਰਾਂ ਖਾਣ ਲੱਗ ਪੈਣਾ। ਚਾਚੀ ਨੇ ਬੜੇ ਚਾਅ ਨਾਲ ਲਿਆ ਕਾਕਾ ਲਾ ਡਾਹ ਪੀੜ੍ਹੀ ਹੈ, ਆ ਜਾ ਮੇਰਾ ਪੁੱਤ ਮਾਂ ਸ- ਮੈਂ ਕਿਹਾ ਮਾਂ ਸਦਕੇ ਲੈ ਕੁੜੇ, ਲਿਆ ਕੁੜੇ, ਲ- ਪੀੜ੍ਹੀ ਕਰ ਲੱਗੇ ਹੈ, ਲਾਓ ਕੁੜੇ ਫੁਲਕਾ।
ਨਾਲੇ ਰੋਟੀਆਂ ਲਾਉਣ ਲੱਗ ਪੈਣਾ।
ਉਹਨਾਂ ਮਾਮਾ ਨੇ ਨਾ ਫਟਾਫਟ ਭਾਵੇਂ ਪੰਦਰਾਂ ਵੀਹ ਮੁੰਡੇ ਆ ਜਾਣ, ਬੁੜੀਆਂ ਨੇ ਕਦੇ ਮੱਥੇ ਵੱਟ ਨਹੀਂ ਪਾਉਣਾ।
ਤੇ ਹੁਣ?
ਤੇ ਹੁਣ ਵਾਲੀਆਂ ਉਹ ਕਹਿੰਦੇ ਜੀ ਉਹ ਸਵਿੱਗੀ ਤੇ ਜ਼ੋਮੈਟੋ ਤੇ ਕਰ ਦਿਓ ਜੀ ਪੀਜ਼ਾ ਆਰਡਰ, ਪੀਜ਼ਾ ਪੀਜ਼ਾ ਕਰ ਦਿਓ ਆਰਡਰ ਹੈ, ਮੰਗਾ ਲਓ ਜੀ ਆਪਣਾ ਆ ਗਿਆ ਨੂਡਲ ਸ਼ੂਡਲ ਬਰਗਰ ਬਰਗਰ ਮੰਗਾ ਲਓ ਹੈ, ਰੋਟੀ ਨਾ ਲਾਉਣੀ ਪਵੇ ਹੈ।
ਦੱਸ।
ਤੇ ਮਤਲਬ ਅੱਬਲ ਤਾਂ ਕਈ ਇੱਦਾਂ ਹੀ ਕਹਿੰਦੀ ਆ ਵੀ ਕਹਿ ਦੋ ਜੀ ਅੱਜ ਸਰਦਾਰ ਸਾਹਿਬ ਘਰੇ ਹੀ ਨਹੀਂ ਗਏ ਹੈਗੇ ਹੈ।
ਏਦਾਂ ਵੀ ਕਹਿੰਦੀ ਆ?
ਤੇ ਪਰ ਕੋਈ ਮਿਲਣੀਆਂ ਹੀ ਆ, ਮਤਲਬ ਐਵੇਂ ਕਹਿ ਦਈਏ ਨਾ ਉਹ ਉਹ ਚੰਗੀਆਂ ਦੀ ਨਹੀਂ ਗੱਲ ਹੈਗੀ ਭਰਾਵੋ, ਆਪ ਨਹੀਂ ਅਗਲੀਆਂ ਲਾਹ ਕੇ ਖਾਂਦੀਆਂ।
ਨਹੀਂ, ਅੱਜ ਕੱਲ ਚੰਗੀਆਂ ਵੀ ਹੁੰਦੀਆਂ। ਦੱਸ, ਬਸ ਕਰ ਭਰਾਵਾ।
ਲੈ ਉਹ ਕਹਿੰਦੇ।